The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬੇਨਤੀਆਂ ਸ਼ੁਰੂ ਕਰਾਂਗੇ। ਨਵੇਂ ਸਾਲ ਤੋਂ ਪਹਿਲਾਂ ਘਰ 'ਚ ਇਹ ਦੋ ਚੀਜ਼ਾਂ ਲੈ ਆਓ, ਦਿਨ ਬਦਲ ਜਾਣਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਆਪ ਜੀ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਨਵਾਂ ਸਾਲ ਆ ਰਿਹਾ ਹੈ, ਆਪਾਂ ਸਾਰੇ ਵੇਖ ਰਹੇ ਹਾਂ। ਚਲੋ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਤੋਂ ਬਾਅਦ ਜਦੋਂ 28 ਔਰ 29 ਤਰੀਕ ਹੋਣੀ ਹੈ, ਸਾਰਿਆਂ ਨੇ ਭੁੱਲ ਜਾਣਾ। ਉਸ ਤੋਂ ਬਾਅਦ ਸਾਰੇ ਨਵੇਂ ਸਾਲ ਦੀ ਆਮਦ ਦੇ ਵਿੱਚ ਲੱਗ ਜਾਣਗੇ, ਨਵੇਂ ਸਾਲ ਨੂੰ ਜਿਹੜਾ ਹੈ ਉਹ ਮਨਾਉਣਾ ਸ਼ੁਰੂ ਕਰ ਦੇਣਗੇ। ਕੋਈ ਸੈਲੀਬ੍ਰੇਟ ਕਰੇਗਾ, ਕੋਈ ਡੀਜੇ ਲਾਏਗਾ, ਕੋਈ ਕੁਝ, ਕੋਈ ਕੁਝ। ਇੱਥੋਂ ਤੱਕ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸੜਕਾਂ 'ਤੇ ਕੇਕ ਕੱਟੇ ਜਾਂਦੇ ਨੇ, ਖਾਣ ਪੀਣ ਵਾਲੀਆਂ ਚੀਜ਼ਾਂ ਸੜਕਾਂ 'ਤੇ ਰੋੜੀਆਂ ਜਾਂਦੀਆਂ ਨੇ ਤੇ ਮੰਡੀਰ ਗੱਡੀਆਂ ਦੇ ਵਿੱਚ ਬਹਿ ਕੇ, ਚੜ੍ਹ ਕੇ ਗੱਡੀਆਂ 'ਤੇ ਹੁੱਲੜਬਾਜ਼ੀ ਕਰੇਗੀ। ਨਵੇਂ ਸਾਲ ਦਾ welcome ਕਰ ਰਹੇ ਹਾਂ ਜੀ। ਨਵੇਂ ਸਾਲ ਨੂੰ ਲੋੜ ਨਹੀਂ ਤੁਹਾਡੇ welcome ਦੀ। ਨਵੇਂ ਸਾਲ ਨੂੰ ਕੋਈ ਲੋੜ ਨਹੀਂ। ਨਵਾਂ ਸਾਲ ਨਹੀਂ ਕਹਿੰਦਾ ਮੇਰਾ welcome ਕਰੋ ਜਾਂ ਨਾ ਕਰੋ, ਨਵੇਂ ਸਾਲ ਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਵੀ ਕੋਈ ਫਰਕ ਨਹੀਂ ਪੈਣਾ ਚਾਹੀਦਾ ਜਾਂ ਨਵਾਂ ਸਾਲ ਆਵੇ ਜਾਂ ਨਾ ਆਵੇ। ਪਹਿਲੀ ਗੱਲ, ਸਾਡਾ ਨਵਾਂ ਸਾਲ 1 ਚੇਤ ਤੋਂ ਸ਼ੁਰੂ ਹੁੰਦਾ ਹੈ, ਮਾਰਚ ਦੀ ਸੰਗਰਾਂਦ ਤੋਂ ਸ਼ੁਰੂ ਹੁੰਦਾ ਹੈ ਪਿਆਰਿਓ। ਤੇ ਸਤਿਗੁਰੂ ਜਿਸ ਤਰ੍ਹਾਂ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ, ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਸਾਡਾ ਜਿਹੜਾ ਨਵਾਂ ਸਾਲ ਹੈ 1 ਚੇਤ ਤੋਂ ਮਨਾਇਆ ਜਾਂਦਾ ਹੈ। ਪਰ ਪਿਆਰਿਓ, ਅਸੀਂ ਅੰਗਰੇਜ਼ੀ ਦੇ ਹਿਸਾਬ ਦੇ ਨਾਲ, ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ 1 ਜਨਵਰੀ ਨੂੰ ਮਨਾਉਣਾ ਸ਼ੁਰੂ ਕੀਤਾ ਹੋਇਆ, ਉਹ ਗੱਲ ਵੱਖਰੀ ਹੈ। ਚਲੋ ਮੈਂ ਇੱਕ ਬੇਨਤੀ ਨਾਲ ਹੀ ਸਾਂਝੀ ਕਰਦਾ ਕਿ ਪਿਆਰਿਓ, ਨਵੇਂ ਸਾਲ ਦੀ ਆਮਦ ਤੇ ਪੈਸਾ ਬਰਬਾਦ ਕੀਤਾ ਜਾਂਦਾ, ਜਦ ਕਿ ਸਾਡੀਆਂ ਹਰਕਤਾਂ ਉਹੀ ਰਹਿੰਦੀਆਂ ਨੇ, ਅਸੀਂ ਨਹੀਂ ਬਦਲਦੇ। ਅਸੀਂ ਪਿਛਲੇ ਸਾਲ ਵੀ ਇਹੀ ਕੁਝ ਕੀਤਾ, ਇਸ ਸਾਲ ਵੀ ਕਰਾਂਗੇ। ਸ਼ਰਾਬਾਂ ਪੀਤੀਆਂ, ਨਸ਼ੇ ਕੀਤੇ, ਸਾਧ ਸੰਗਤ ਹੁੱਲੜਬਾਜ਼ੀ ਕੀਤੀ, ਚਲੋ ਜੀ welcome ਹੋ ਗਿਆ ਨਵੇਂ ਸਾਲ ਦਾ। ਅਸੀਂ ਕਹਿੰਦੇ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ। ਅਸੀਂ ਕਹਿੰਦੇ ਜੇ ਨਵੇਂ ਸਾਲ ਦਾ welcome ਅਸੀਂ ਇੱਦਾਂ ਕਰਾਂਗੇ ਹੱਸ ਕੇ, ਤਾਂ ਨਵਾਂ ਸਾਲ ਸਾਡੇ ਲਈ ਜਿਹੜਾ ਹੈ ਖੁਸ਼ੀਆਂ ਭਰਿਆ ਆਏਗਾ। ਨਹੀਂ ਪਿਆਰਿਓ, ਇਹ ਸਾਡੀਆਂ ਹਰਕਤਾਂ 'ਤੇ ਡਿਪੈਂਡ ਕਰਦਾ ਹੈ। ਅਸੀਂ ਆਪਣੇ ਗੁਰੂ ਤੋਂ ਕਦੇ ਖੁਸ਼ੀਆਂ ਮੰਗੀਆਂ ਨੇ? ਅਸੀਂ ਆਪਣੇ ਸਤਿਗੁਰ ਕੋਲ ਜਾ ਕੇ ਦੋਵੇਂ ਹੱਥ ਜੋੜ ਕੇ ਕਦੇ ਕਿਹਾ, ਸਤਿਗੁਰੂ ਸਾਨੂੰ ਖੁਸ਼ੀਆਂ ਦਿਓ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦੇ ਭਲੇ ਦੀ ਕਦੇ ਅਰਦਾਸ ਕੀਤੀ? ਅਸੀਂ ਆਪਣੇ ਆਪਣੇ ਲਈ ਮੰਗਦੇ ਹਾਂ। ਜ਼ਰਾ ਸੋਚੋ, ਅਸੀਂ ਆਪ ਨਵੇਂ ਸਾਲ ਦਾ welcome ਜਿਹੜਾ ਹੈ ਉਹ ਇੱਦਾਂ ਕਰ ਲਵਾਂਗੇ, ਜਿਹੜੇ ਵਿਚਾਰੇ ਗਰੀਬ ਨੇ, ਜਿਨ੍ਹਾਂ ਕੋਲੇ ਰੋਟੀ ਨਹੀਂ, ਉਹ ਨਵੇਂ ਸਾਲ ਦਾ welcome ਕੀ ਕਰਨਗੇ? ਕੀ ਉਹਨਾਂ ਲਈ ਨਵਾਂ ਸਾਲ ਜਿਹੜਾ ਹੈ ਖੁਸ਼ੀਆਂ ਭਰਿਆ ਨਹੀਂ ਹੋਵੇਗਾ? ਹੋ ਸਕਦਾ ਉਹਨਾਂ ਦੀ ਕਿਸਮਤ ਸਾਡੇ ਨਾਲੋਂ ਵੱਧ ਲੱਕੀ ਹੋਵੇ, ਉਹ ਚਮਕ ਜੇ, ਤੇ ਅਸੀਂ welcome ਕਰਨ ਵਾਲੇ ਫਿਰ ਉਸੇ ਤਰ੍ਹਾਂ ਨਿਰਾਸ਼ੇ ਰਹਿ ਜਾਈਏ। ਕੋਈ ਹੈ ਗਰੰਟੀ? ਨਹੀਂ ਜੀ।
ਬੇਨਤੀ ਕਰਾਂ ਸਾਧ ਸੰਗਤ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਗੁਰੂ ਤੋਂ ਮੰਗਿਓ ਜੋ ਮਰਜ਼ੀ ਮੰਗਿਓ, ਉਹਦੇ ਘਰ ਦੇ ਵਿੱਚ ਕੀ ਨਹੀਂ ਹੈਗਾ, ਸਭ ਕੁਛ ਹੈ। ਪਰ ਜਿਹੜਾ ਉਹਨੂੰ ਭਾ ਜਾਂਦਾ, ਜਿਹੜਾ ਉਹ ਤੋਂ ਮੰਗ ਲੈਂਦਾ ਜਾ ਕੇ ਝੋਲੀ ਅੱਡ ਕੇ ਕਹਿੰਦਾ ਵੀ ਸਤਿਗੁਰੂ ਮੈਂ ਭਿਖਾਰੀ ਹਾਂ ਤੇਰੇ ਦਰ ਦਾ, ਤੇਰੇ ਦਰ ਤੇ ਆ ਗਿਆ, ਸਤਿਗੁਰੂ ਮੇਰੀ ਝੋਲੀ ਭਰ ਦੇ, ਉਹਨੂੰ ਸਤਿਗੁਰੂ ਸਭ ਕੁਛ ਦੇ ਦਿੰਦੇ ਨੇ। ਹੁਣ ਸੋਚੋ ਕਿ ਨਵੇਂ ਸਾਲ ਦਾ ਚਾਅ ਕਿਹਨੂੰ ਹੈ? ਸਾਡੇ ਲਈ ਨਵਾਂ ਸਾਲ ਉਦੋਂ ਹੋਏਗਾ ਜਦੋਂ ਅਸੀਂ ਗੁਰੂ ਚਰਨਾਂ ਵਿੱਚ ਜਾਵਾਂਗੇ, ਉਦੋਂ ਨਵਾਂ ਜਨਮ ਵੀ ਹੋਏਗਾ, ਨਵਾਂ ਸਾਲ ਵੀ ਹੋਏਗਾ, ਨਵਾਂ ਦਿਨ ਵੀ ਹੋਏਗਾ, ਜਿਸ ਦਿਨ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ ਤੇ ਅਸੀਂ ਉਹਦੀ ਸ਼ਰਨ ਵਿੱਚ ਵਗ ਗਏ। ਹਾਲੇ ਤਾਂ ਅਸੀਂ ਦੁਨੀਆਦਾਰੀ ਦੇ ਹਿਸਾਬ ਨਾਲ ਚੱਲੀ ਜਾ ਰਹੇ ਹਾਂ ਪਿਆਰਿਓ, ਹਜੇ ਨਹੀਂ ਸਮਝ ਪੈਂਦੀ। ਬੇਨਤੀ ਕਰਾਂ ਨਵੇਂ ਸਾਲ ਤੇ ਅਸੀਂ ਇੱਕ ਗੁਰੂ ਤੇ ਭਰੋਸਾ ਕਾਇਮ ਕਰੀਏ, ਸਤਿਗੁਰੂ ਦੀ ਸਿੱਖਿਆ ਆਪਣੇ ਜੀਵਨ 'ਚ ਲੈ ਕੇ ਆਈਏ ਤੇ ਫਿਰ ਦਿਨ ਬਦਲਣਗੇ ਪਿਆਰਿਓ। ਇੱਦਾਂ ਫੋਕੀਆਂ ਸ਼ੋਹਰਤਾਂ ਨਾਲ ਦਿਨ ਨਹੀਂ ਬਦਲਦੇ, ਫੋਕੇ ਨਵੇਂ ਸਾਲਾਂ ਦੇ welcome ਕਰਨ ਨਾਲ ਦਿਨ ਨਹੀਂ ਬਦਲਦੇ। ਖੁਸ਼ੀਆਂ ਉਦੋਂ ਹੋਣਗੀਆਂ, ਅਸੀਂ ਨਵੇਂ ਉਦੋਂ ਬਣਾਂਗੇ ਜਦੋਂ ਅਸੀਂ ਗੁਰੂ ਦਾ ਨਾਮ, ਗੁਰੂ ਦਾ ਸਿਮਰਨ ਅਸੀਂ ਆਪਣੇ ਜੀਵਨ 'ਚ ਲੈ ਕੇ ਆਵਾਂਗੇ, ਇੱਕ ਇੱਕ ਪਾਠ ਜਪਜੀ ਸਾਹਿਬ ਦਾ ਆਪਣੇ ਜੀਵਨ 'ਚ ਲੈ ਕੇ ਆਵਾਂਗੇ, ਉਸ ਦਿਨ ਕਿਰਪਾ ਹੋਏਗੀ, ਉਹ ਦਿਨ ਸਾਡੇ ਲਈ ਨਵਾਂ ਤੇ ਨਵਾਂ ਸਾਲ ਹੋਏਗਾ। ਨਹੀਂ ਤੇ ਅਸੀਂ ਤਾਂ ਸਭ ਕੁਛ ਪੁਰਾਣੇ ਹਿਸਾਬ ਨਾਲ ਹੀ ਜੀ ਜਾ ਰਹੇ ਹਾਂ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਇਸ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।